ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੋਪ ਬਰੀਡ ਦਾ ਕੱਟਾ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਤੇ ਨੇੜੇ ਪਿੰਡ ਬਾਈ ਨੂੰ ਜਿਵੇਂ ਸਹਿਣਾ ਰਹਿ ਜਾਂਦਾ, ਸਲਾਬਤਪੁਰਾ ਨੇੜੇ ਰਹਿ ਜਾਂਦਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਵਧੀਆ ਬਾਈ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਸਤਨਾਮ ਸਿੰਘ, ਪਿੰਡ ਭਦੌੜ, ਫੋਨ ਨੰਬਰ 90413 20446।
ਓਕੇ ਬਾਈ, ਕਿੰਨੀ ਉਮਰ ਆ ਬਾਈ ਕੱਟੇ ਦੀ?
ਉਮਰ ਇਹਦੀ 2.5 ਤੋਂ 3 ਸਾਲ ਦੇ ਲਗਭਗ।
2.5 ਤੋਂ 3 ਸਾਲ। ਕਿਹੜੇ ਸੀਮਨ ਦਾ ਵੀਰੇ ਇਹ?
ਇਹ ਬੱਧਨੀ ਵਾਲੇ ਬਲੀ ਦਾ ਬੱਚਾ ਜੀ।
ਓਕੇ ਬਾਈ, ਕਿੰਨਾ ਰਿਕਾਰਡ ਇਹਦੀ ਮਾਂ ਦਾ ਵੀਰੇ?
ਇਹਦੀ ਮਾਂ ਦਾ 17 ਤੋਂ 18 ਲੀਟਰ ਪਲੱਸ।
17 ਤੋਂ 18 ਠੀਕ ਆ ਬਾਈ, ਬਿਊਟੀ ਬੜੀ ਆ ਹਨਾ?
18 ਲੀਟਰ ਜੀ। ਹਾਂ।
ਸਿੰਗ ਸੁੰਗ ਬੜਾ ਚੰਗਾ ਲੈ, ਬਿਊਟੀ ਦੇਖੋ, ਦੋਨੇ ਸਿੰਗ ਕਰਮ ਵਾਲੇ ਦੇ ਇੱਕੋ ਜਿਹੇ ਬਾਈ। ਫੁੱਲ ਕੱਦ, ਉਮਰ ਛੋਟੀ ਆ, ਉਸ ਹਿਸਾਬ ਨਾਲ ਵਜਨ ਵਜਨ ਕੱਦ ਲੰਮਾ ਲੰਮਾ ਬਹੁਤ ਆ। ਤੇ ਪੁੜਾ ਪੁੜਾ ਦਿਖਾਉਂਦੇ ਆ, ਪਛਾਂ ਪਛਾਂ ਤੋਂ ਚੈੱਕ ਕਰ ਲਓ ਪੁੜਾ ਪੁੜਾ ਲੈ, ਕਿਆ ਬਾਤ ਆ। ਟੈਸਟੀਕਲ ਵੀ ਬਹੁਤ ਚੰਗੇ ਆ ਲੈ, ਕਿਆ ਬਾਤ ਆ ਬਾਈ। ਤੇ ਮੱਝਾਂ ਕ੍ਰਾਸ ਲੱਗੇ ਤਾਂ ਨਹੀਂ ਕਰਨਾ ਜੀ?
ਮੱਝਾਂ ਵੀਰੇ ਇੱਕ ਇੱਕ ਹੀ ਲਵਾਈ ਸੀ ਆਪਾਂ ਯਾਰ।
ਠੀਕ ਆ ਬਾਈ।
ਬਾਕੀ ਸਾਰੀ ਇਹਦੀ ਬਲੱਡ ਲਾਈਨ ਆ, ਤਾਂ ਕਰਕੇ ਛੱਡਿਆ ਨਹੀਂ ਫਿਰ।
ਓਕੇ ਬਾਈ, ਗੱਭਣ ਆ ਉਹ?
ਹਾਂ, ਉਹ ਗੱਭਣ।
ਓਕੇ ਬਾਈ, ਖੋਲ ਦੇ ਬਾਈ ਮਾੜਾ, ਤੋਰ ਕੇ ਦਿਖਾ।
ਕਮਲੇਸ਼ ਖੋਲੀ।
ਸਿੰਗ ਬਹੁਤ ਚੰਗਾ ਬਾਈ, ਨਾਲੋਂ ਹੀ ਮੋੜਿਆ ਵਾ, ਕੱਦ ਕੁੱਦ ਬਾਹਲਾ ਕਰਮ ਵਾਲੇ ਦਾ ਬਾਈ। ਬਾਕੀ ਮਾਂ ਦਾ ਰਿਕਾਰਡ ਚੰਗਾ, ਚੰਗੇ ਸੀਮਨ ਦਾ, ਬਲੱਡ ਲਾਈਨ ਬਾਈ ਦੀ ਗੱਲ ਸਹੀ ਆ, ਬਹੁਤ ਚੰਗੀ ਆ। ਬਾਕੀ ਤੋਰਾ ਚੈੱਕ ਕਰਿਓ, ਫੁੱਲ ਬਿਊਟੀ ਆ ਬਾਈ, ਸਾਰੀਆਂ ਗੱਲਾਂ ਓਕੇ ਆ ਕਰਮ ਵਾਲੇ। ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਗਾ। ਕਿਆ ਬਾਤ। ਕੀ ਮੁੱਲ ਆ ਭਰਾ ਜਾਇਜ਼?
ਜਾਇਜ਼ ਵੀਰੇ ਫੋਨ ਤੇ ਕਰ ਲਾਂਗੇ ਮੁੱਲ ਯਾਰ।
ਜਾਇਜ਼ ਹੀ ਹੋ?
ਹਾਂ, ਜਾਇਜ਼ ਹੀ ਹੋਊ, ਜਾਇਜ਼।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ, ਮੁੱਲ ਆ ਜਿਹੜਾ ਝੋਟੇ ਦੇ ਹਿਸਾਬ ਨਾਲ ਜਾਇਜ਼ ਹੀ ਹੋ। ਲੈ ਚੱਲ ਬਾਈ ਬੰਨ ਦੇ ਕਿੱਲੇ ਤੇ। ਫੇਸ ਫੂਸ ਸਿੰਗ ਸੁੰਗ ਇੱਕ ਨੰਬਰ ਆ ਕਿ ਨਹੀਂ? ਕੱਦ ਬਹੁਤ ਆ ਯਾਰ ਹਨਾ, ਜਿਵੇਂ ਉਮਰ ਹਜੇ ਛੋਟੀ ਆ, ਕੱਦ ਹੋਰ ਵੀ ਬਹੁਤ ਕਰੂਗਾ।
ਜਮਾ ਵੀਰੇ। ਕਰੂਗਾ ਕਰੂਗਾ ਵੀਰੇ, ਕਰੂਗਾ।
ਕੱਦ ਦਾ ਅੰਦਾਜ਼ਾ ਜ਼ਰੂਰ ਲਗਾਵਾਂਗੇ ਬਾਈ, ਬਰਾਬਰ ਖੜ ਜਾ ਮਾੜਾ ਜਿਹਾ, ਕੱਦ ਦਿਖਾ ਦਈਏ ਆਪਾਂ।
ਕੱਦ ਤਾਂ ਸਾਰੇ ਪਸ਼ੂਆਂ ਨੂੰ ਛੱਡ ਗਿਆ ਬਈ ਐਂ
ਹਾਂ, ਕਿੰਨਾ ਕੱਦ ਹੋਊ ਬਾਈ ਆਪਣਾ?
ਮੇਰਾ ਵੀਰੇ 6 ਤੋਂ 5 ਦੇ 5.5 ਦੇ ਵਿੱਚ ਵਿੱਚ।
ਠੀਕ ਆ ਬਾਈ, 5 6 7 ਹੋਊਗਾ ਨਾ ਬਸ। ਤੇ ਜੇ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ, ਬਰਾਬਰ ਖੜਾ, ਚੰਗੇ ਕੱਦ ਕਾਠ ਦਾ ਬਾਈ ਕੱਟਾ ਲੈ, ਲੰਮਾ ਲੰਮਾ ਦੇਖੋ ਕਰਮ ਵਾਲਾ।
ਹਾਂ,
ਬਾਕੀ ਸਰ
ਹਲ ਤਾਂ ਨੱਥ ਵੀ ਨਹੀਂ ਪਾਈ ਬਈ, ਨਰਮ ਇੰਨਾ।
ਠੰਡਾ ਸੁਭਾਅ ਦਾ ਹੈ ਨਾ ਬਾਈ।
ਹਾਂ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਬਾਈ ਕੱਟਾ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।